ਮੇਰਾ ਮਾਲਿਕ ਕਿੰਨਾ ਉੱਚਾ, ਮੇਰਾ ਮਾਲਿਕ ਕਿੰਨਾ ਉੱਚਾ ਤੇ ਮੈਂ ਕਿੰਨਾ ਨੀਵਾਂ ਹਾਂ, ਫਿਰ ਵੀ ਦੇਖੋ ਮੇਰੇ ਨਾਲ ਨਿਭਾਈ ਜਾਂਦਾ ਏ। ਮੈਂ ਗੁਨਾਹਾਂ ਦਾ ਭਰਿਆ ਅਕਲਾਂ ਤੋਂ ਖਾਲੀ ਹਾਂ, ਮੇਰਾ ਕਿੰਨਾ ਕਰਦਾ ਭੁੱਲਾਂ ਨੂੰ ਬਖਸ਼ਾਈ ਜਾਂਦਾ ਏ। ਲੱਖ ਕੋਸ਼ਿਸ਼ ਕਰੇ ਦੁਨੀਆ ਭਾਵੇਂ ਰਸਤਾ ਰੋਕਣ ਦੀ, ਉਹ ਕੱਲਾ ਹੀ ਕਾਫੀ ਸਿੱਧੇ ਰਸਤੇ ਪਾਈ ਜਾਂਦਾ ਏ। ਉਹ ਮੰਗੋ ਤੋਂ ਜਿਹੜਾ ਕਦੀ ਵੀ ਦੇ ਕੇ ਨਹੀਂ ਮੰਗਦਾ, ਬੰਦੇ ਦਾ ਕੀ ਕਦੇ ਨਾ ਕਦੇ ਸੁਣਾਈ ਜਾਂਦਾ ਏ। ਤੂੰ ਦਰਸ਼ਨ ਥਿੰਦਾ ਜਿਹੋ ਜਿਹਾ ਲਿਖਦਾ ਲਿਖਦਾ ਰਹਿ ਸੱਜਣਾ, ਚੰਗਾ ਲਿਖਣਾ ਹੌਲੀ ਹੌਲੀ ਆ ਹੀ ਜਾਂਦਾ ਏ। ਬਈ ਚੰਗਾ ਲਿਖਣਾ ਹੌਲੀ ਹੌਲੀ ਆ ਹੀ ਜਾਂਦਾ ਏ। ਇਹ ਸੀ ਉਸ ਪਰਮਾਤਮਾ ਦੇ ਨਾਂ ਤੇ ਸਾਡੀ ਸ਼ੁਰੂਆਤ।